ਸ੍ਰੀ ਅਰਜਨ ਵਰਿਓ, ਪਾਰਸੀ ਪਰਸੀ ਪਰਵਾਣੀ। ਕਰ ਜੀਵਨ ਅਰਜਨ ਅਮੋਲ ਅਜੂਨੀ ਸੰਭੂ, ਭਇ ਭੰਜਨੀ ਪਰ ਦੁਖ ਨਿਵਾਰ ਅਪਾਰੇ ਨੰਬ। ਅਗੈ ਗਹਿਨ ਬ੍ਰਹਮ ਪ੍ਰਾਂਤ ਦਹਿਨ ਸੀਤਲ ਸੁਖ ਧਾਤੁ। ਅਸੰਭਉ ਉਦਯੋ ਪੁਰਖ ਪੂਰਨ ਭੀ ਦਾਤੁ। ਨਾਨਕ ਆਦਿ ਅੰਗਦ ਅਮਰੀ, ਸਤਿਗੁਰ ਸ਼ਬਦ ਸਮਾਇਆ। ਧੰਨ ਧੰਨ ਗੁਰੂ ਰਾਮਦਾਸ ਗੁਰੀ, ਜਿਨ ਪਾਰਸ ਪਰਸ ਮਿਲਾਇਆ। ਜੈ ਜੈਕਾਰ ਜਾਸ ਜਗ ਅੰਦਰੀ, ਮੰਦਰ ਭਾਗ ਜੁਗਤ ਸਿਵ ਰਹਤਾ। ਗੁਰ ਪੂਰਾ ਪਾਇਓ ਬੜ ਭਾਗੀ, ਲਿਵ ਲਾਗੀ ਮੇਦਨ ਪਰ ਸਹਤਾ। ਭਇ ਭੰਜਨ ਪਰ ਪੀਰ ਨਿਵਾਰਨ, ਕਲਹ ਸੰਹਾਰ ਤੁਈ ਜਸ ਬਖਤਾ। ਕੁਲ ਸੋਢੀ ਗੁਰੂ ਰਾਮਦਾਸ ਤਾਨੀ, ਧਰਮ ਧੁਜਾ ਅਰਜਨ ਹਰ ਭਗਤਾ।